ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸ਼ਾਨਦਾਰ ਟਰੈਕਟਰ ਲੈ ਕੇ ਆਏਗੇ ਨਵੀਂ ਕੰਡੀਸ਼ਨ ਵਰਗੇ, ਤੇ ਬਾਈ ਕੋਲ ਪਹੁੰਚਿਆ। ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਕੋਲ ਇੱਧਰਲੇ ਪਾਸੇ ਤੁਸੀਂ ਨਿਗਾਹ ਮਾਰ ਸਕਦੇ ਹੋ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਖੜਾ ਹੈਗਾ, swaraj 855 FE tractor. ਬਾਈ ਇਹਦੇ ਬਾਰੇ ਦਿਓ ਜਾਣਕਾਰੀ।
22 ਮਾਡਲ ਆ ਬਾਈ।
ਠੀਕ ਹੈ ਜੀ।
ਫਸਟ ਪਾਰਟੀ ਦਾ।
ਠੀਕ ਹੈ ਜੀ।
ਪੰਜਾਬ ਦਾ ਨੰਬਰ ਹੈ ਜੀ।
ਹਾਂਜੀ।
3 ਸਪੀਡ ਹੈ।
ਤੇ ਮਾਡਲ ਕਿੰਨਾ ਜੀ?
ਮਾਡਲ 22।
ਤੇ ਮਿੱਤਰੋ ਵੇਖ ਸਕਦੇ ਹੋ ਤੁਸੀਂ ਇਸ ਨੂੰ।
635 40 ਘੰਟੇ ਚੱਲਿਆ।
ਠੀਕ ਹੈ ਜੀ, ਬਹੁਤ ਨਵਾਂ ਪਿਆ ਟਰੈਕਟਰ ਬਿਲਕੁਲ ਸਾਰਾ, ਨਿਗਾਹ ਮਾਰ ਸਕਦੇ ਹੋ ਤੁਸੀਂ। ਟਾਇਰਾਂ ਦੀ ਕੰਡੀਸ਼ਨ ਦੀ ਬਾਈ ਗੱਲ ਕਰ ਲਈਏ, ਕਿੰਨੇ ਕੁ ਪੈਸੇ?
ਹੈਗੇ 90 ਪੈਸੇ।
ਠੀਕ ਹੈ ਜੀ। ਤੇ ਪਾਵਰ ਸਟੀਅਰਿੰਗ ਹੈ ਨਾ ਜੀ? ਤੇ ਵਧੀਆ ਮਿੱਤਰੋ ਸਿਸਟਮ ਲੱਗਿਆ ਹੋਇਆ, ਕਿਸੇ ਨੂੰ ਐਵੇਂ ਨਹੀਂ ਹੈਗਾ ਕਿ ਘਰੇ ਆ ਕੇ ਅਲੱਗ ਤੋਂ ਖਰਚਾ ਕਰਨਾ ਪਊਗਾ। ਬਹੁਤ ਸੋਹਣੀ ਤੇ ਨਵੀਂ ਕੰਡੀਸ਼ਨ ਦਾ ਤੇ ਫਾਈਬਰ ਦੀ ਛੱਤਰੀ ਲੱਗੀ ਹੋਈ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਨਵਾਂ ਵੀਰੇ ਟਰੈਕਟਰ। ਚੱਲੇ ਕੁਛ ਥੋੜੇ ਪਿਆ।
ਠੀਕ ਹੈ ਜੀ। ਤੇ ਮਿੱਤਰੋ ਤੁਸੀਂ ਵੇਖ ਸਕਦੇ ਹੋ ਮਗਰਾਟ ਵਗੈਰਾ ਵੀ ਬਿਲਕੁਲ ਨਵੀਂ ਪਏ ਨੇ ਸਾਰਾ ਕੁਝ, ਤੇ ਸਾਈਡ ਗੇਅਰ ਦੇ ਵਿੱਚ ਆ। ਤੇ ਬਾਈ ਗੱਲ ਕਰ ਲਈਏ ਆਪਾਂ ਡਿਮਾਂਡ ਦੀ ਇਹਦੀ।
ਇਹ ਦੇਵਾਂਗੇ 7.5 ਦਾ ਜੀ।
ਠੀਕ ਹੈ ਜੀ। ਤੇ ਮੌਕੇ ਤੇ ਵਧੀਆ ਮਾਣ ਤਾਨ ਹੋ ਜੂਗਾ ਜੀ?
ਕਰ ਦਿਆਂਗੇ ਵੀਰੇ।
ਠੀਕ ਹੈ ਜੀ।
ਪਿੱਛੋਂ ਦਿਖਾ ਦਿਓ, ਮਗਰੋਂ ਮਾਰ ਦਿਓ।
ਤੇ ਇੱਕ ਵਾਰੀ ਮਿੱਤਰ ਆਪਾਂ ਤੁਹਾਨੂੰ ਮਗਰੋਂ ਵੀ ਵਿਖਾ ਦਿੰਦੇ ਹੈਗੇ, ਸਾਰਾ ਪੂਰਾ ਜੈਨੂਅਨ ਆ ਟਰੈਕਟਰ, ਬਿਲਕੁਲ ਨਵਾਂ ਪਿਆ, ਤੁਸੀਂ ਨਿਗਾਹ ਮਾਰ ਸਕਦੇ ਹੋ। ਤੇ ਇੱਧਰ ਵੀ ਵੇਖ ਸਕਦੇ ਹੋ, ਡਬਲ ਡਿਸਟ੍ਰੀਬਿਊਟਰ 'ਚ ਤੇ ਬਹੁਤ ਸੋਹਣੀ ਕੰਡੀਸ਼ਨ ਤੇ ਡੈਕ ਵਗੈਰਾ ਲਾਈਟਾਂ ਵਗੈਰਾ ਦਾ ਕੰਮ ਓਕੇ ਆ ਤੇ ਪੂਰਾ ਵਧੀਆ ਹਾਲਤ ਦੇ ਵਿੱਚ ਪਿਆ ਗਾ। ਤੇ ਅੱਗੇ ਬਾਈ ਕੋਲ ਇੱਧਰਲੇ ਪਾਸੇ ਟਰੈਕਟਰ ਖੜਾ ਗਾ ਸੋਨਾਲੀਕਾ DI 750।
ਇਹ 14 ਮਾਡਲ।
ਤੇ 2014 ਮਾਡਲ ਆ ਮਿੱਤਰੋ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਵੀ ਪਿਆ ਟਰੈਕਟਰ ਤੇ ਪ੍ਰੈਸ਼ਰ ਸਟੀਅਰਿੰਗ ਆ ਜੀ।
ਹਾਂਜੀ ਹਾਂ।
ਸਾਈਡ ਗੇਅਰ ਦੇ ਵਿੱਚ ਆ ਮਿੱਤਰੋ। ਤੇ ਇਹਦੀ ਬਾਈ ਇੰਜਨ ਗੇਅਰ ਦੀ ਗੱਲ ਕਰ ਲਈਏ।
ਨਾਲ ਦੇ ਆ ਵੀਰੇ ਇੰਜਨ ਗੇਅਰ ਦਾ।
ਠੀਕ ਹੈ ਜੀ। ਤੇ ਮਿੱਤਰੋ ਇੱਕ ਵਾਰੀ ਤੁਸੀਂ ਆ ਇੱਧਰ ਓਕੇ ਦਾ ਸਟਿੱਕਰ ਵੀ ਵੇਖ ਸਕਦੇ ਹੋ। ਜਦੋਂ ਕੰਪਨੀ ਦੇ ਵਿੱਚ ਬਣ ਕੇ ਟਰੈਕਟਰ ਆਉਂਦੇ ਆ ਤਾਂ ਓਕੇ ਦੇ ਸਟਿੱਕਰ ਲਾ ਕੇ ਚੈੱਕ ਕੀਤਾ ਜਾਂਦਾ, ਜਿਹੜੇ ਜਿੰਨਾ ਟੈਸਟ ਹੋ ਜਾਂਦਾ ਤੇ ਸਾਰੇ ਟਰੈਕਟਰ ਵਧੀਆ ਹੁੰਦੇ ਹੈਗੇ ਬਿਲਕੁਲ, ਤੇ ਉਹਨਾਂ ਦਾ ਓਕੇ ਦਾ ਸਟਿੱਕਰ ਲਾ ਦਿੰਦੇ ਹੈਗੇ ਕਿ ਟੈਸਟ ਕੀਤੇ ਜਾਂਦੇ ਆ ਇਹ। ਤੇ ਬਾਈ ਸਿੰਗਲ ਡਿਸਟ੍ਰੀਬਿਊਟਰ 'ਚ?
ਹਾਂਜੀ ਹਾਂ, ਸਿੰਗਲ।
ਠੀਕ ਹੈ ਜੀ। ਤੇ ਬਾਈ ਗੱਲ ਕਰ ਲਈਏ ਇਹਦੀ ਡਿਮਾਂਡ ਦੀ ਆਪਾਂ।
ਇਹ 4 ਲੱਖ ਦਾ ਦੇਵਾਂਗੇ ਬਾਈ।
ਠੀਕ ਹੈ ਜੀ। ਤੇ ਬਾਈ ਮੌਕੇ 'ਚ ਮਾਣ ਤਾਨ ਹੋ ਜੂ?
ਮਾਣ ਤਾਨ ਕਰ ਦਾਂਗੇ।
ਮਿੱਤਰੋ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਪਿਆ ਨਵਾਂ ਵਰਗਾ ਤੇ ਸਾਈਡ ਗੇਅਰ ਦੇ ਵਿੱਚ ਹੈ, ਸਾਰਾ ਟਰੈਕਟਰ ਪੂਰਾ ਓਰੀਜਨਲ ਆ। ਤੇ ਇੱਕ ਉਧਰਲੇ ਪਾਸੇ ਬਾਈ ਕੋਲ ਖੜਾ ਗਾ swaraj 855 FE tractor, ਤੇ ਇਹਦੇ ਵੀ ਤੁਸੀਂ ਵੇਖ ਸਕਦੇ ਹੋ ਮੂਹਰੇ ਵਧੀਆ ਵੇਟ ਲੱਗਿਆ ਹੋਇਆ ਹੈਗਾ। ਬਾਈ ਇਹ ਕਿੰਨਾ ਮਾਡਲ ਆ?
ਇਹ 12 ਬਾਈ।
ਤੇ ਮਿੱਤਰੋ 2012 ਮਾਡਲ ਆ। ਤੇ ਬਾਈ ਟਾਇਰ ਕਿੰਨੇ ਕੁ ਪੈਸੇ ਹੋਣਗੇ ਇਹਦੇ?
ਟਾਇਰ ਹੈਗੇ 70 ਪੈਸੇ।
ਠੀਕ ਹੈ ਜੀ। ਮਿੱਤਰੋ ਚਾਰੇ ਟਾਇਰ 70 ਪੈਸੇ ਹੈਗੇ ਨੇ, ਫਾਈਬਰ ਦੀ ਇਹਦੇ ਵੀ ਛੱਤਰੀ ਲੱਗੀ ਹੋਈ ਆ ਤੇ ਡਿਸਟ੍ਰੀਬਿਊਟਰ ਲੱਗਿਆ ਹੋਇਆ ਬਾਈ ਕਹਿੰਦਾ, ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਪਿਆ।
ਡਿਸਟ੍ਰੀਬਿਊਟਰ ਲੱਗਿਆ ਵਾ ਡਬਲ।
ਇੱਕ ਵਾਰੀ ਮਗਰੋਂ ਵੀ ਵੇਖ ਸਕਦੇ ਹੋ ਤੁਸੀਂ ਟਰੈਕਟਰ ਨੂੰ, ਤੇ ਡਬਲ ਡਿਸਟ੍ਰੀਬਿਊਟਰ ਦੇ ਵਿੱਚ।
ਡਬਲ ਡਿਸਟ੍ਰੀਬਿਊਟਰ।
ਤੇ ਬਾਈ ਇਹਦੀ ਇੰਜਨ ਗੇਅਰ ਪੱਖੋਂ ਕਿਵੇਂ?
ਵਧੀਆ ਟਰੈਕਟਰ ਵੀਰੇ ਵੀ, ਚਲਾਈ ਚਲੂਈ ਦਾ ਵਧੀਆ।
ਠੀਕ ਹੈ ਜੀ। ਤੇ ਇਹ ਵੀ ਪ੍ਰੈਸ਼ਰ ਸਟੀਅਰਿੰਗ ਦਾ ਬਈ, ਤੁਸੀਂ ਵੇਖ ਸਕਦੇ ਹੋ ਕਿ ਕਿਰਲੋਸਕਰ ਦਾ ਇੰਜਨ ਆ ਤੇ ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਨਵਾਂ ਵਰਗਾ ਪਿਆ ਟਰੈਕਟਰ। ਤੇ ਬਾਈ ਗੱਲ ਕਰ ਲਈਏ ਹੁਣ ਆਪਾਂ, ਜੇ ਕਿਸੇ ਨੂੰ ਪਸੰਦ ਆਵੇ ਕੋਈ ਵੀ ਟਰੈਕਟਰ, ਉਹਦੇ ਵਾਸਤੇ ਆਪਣਾ ਮੋਬਾਈਲ ਨੰਬਰ।
99152 75331।
ਮਿੱਤਰੋ ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਤਿੰਨਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਪਸੰਦ ਆਉਂਦਾ ਹੋਵੇ ਤਾਂ ਮੌਕੇ ਤੇ ਕੰਟੈਕਟ ਕਰ ਸਕਦੇ ਹੋ। ਵੀਡੀਓ ਦੇਖਣ ਲਈ ਧੰਨਵਾਦ।